Okay okay. ਲਓ ਜੀ, ਬਹੁਤ ਸੋਹਣੀ ਗੰਨੇ ਵਰਗੀ ਧਾਰ ਆ, ਦੇਖੋ ਬਹੁਤ ਘੈਂਟ ਧਾਰ ਆ। ਠੀਕ ਆ ਵੀਰੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਭੋਲਾ ਸਿੰਘ ਹੈ ਜੀ, ਮੇਰੇ ਚਾਚੇ ਦੀ ਗਾਂ ਗੀ।
ਠੀਕ ਆ। ਪਿੰਡ?
ਹਾਂਜੀ, ਪਿੰਡ ਸਹਿਣਾ ਗਈ, ਜ਼ਿਲ੍ਹਾ ਬਰਨਾਲਾ ਗਾ।
ਠੀਕ ਆ। ਹਾਂਜੀ ਵੀ ਗਾਂ ਦੇ ਬਾਰੇ ਦੱਸੋ, ਕਿਵੇਂ ਸੂਏ ਸੂਈ ਆ ਇਹ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਆ। ਕਦੋਂ ਸੂਈ ਆ?
ਤੜਕੇ ਸੁਬਾਹ ਸੂਈ ਆ 10 ਕੁ ਵਜੇ।
ਠੀਕ ਆ।
ਜੇਰ ਦੀ ਕੰਪਲੀਟ ਆ।
ਹਾਂਜੀ।
4 ਕਿਲੋ ਬੋਲਾ ਚੋਤਾ ਸੀਗਾ ਜੀ।
ਠੀਕ ਆ। ਰੇਟ ਰੂਟ ਭਰਾ ਜਾਇਜ਼ ਹੈ?
ਸੀਲ ਠੰਡੀ ਹੈ ਜੀ।
ਠੀਕ ਆ। ਰੇਟ?
ਰੇਟ ਜਾਇਜ਼ 47,000 ਦੀ ਦੇ ਦਾਂਗੇ, ਮਾਣ ਤਾਨ ਕਰ ਦਾਂਗੇ ਵਿੱਚੋਂ।
47,000।
ਹਾਂਜੀ।
ਠੀਕ ਆ। ਲਓ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ, ਦੇਖ ਸਕਦੇ ਹੋ।
ਸੀਲ ਠੰਡੀ ਹੈ ਜੀ ਪੂਰੀ।
ਠੀਕ ਆ।
ਦੇਖੋ।
ਲਓ ਭਰਾ, ਬਾਈ ਕਹਿੰਦਾ ਜਿਵੇਂ ਮਰਜ਼ੀ ਹੱਥ ਫੇਰੀ ਚਲੋ। ਠੀਕ ਆ।
ਦੇਖੋ।
ਤੋਰੋਂਗੇ ਭਰਾ ਮਾੜਾ ਜਿਹਾ?
ਹਾਂ ਹਾਂ, ਤੋਰ ਦਿੰਨੀ, ਤੋਰ ਦਿੰਨੀ।
ਮਗਰ ਕੀ ਦੱਸਿਆ ਜੀ? ਬੱਸਾ?
ਮਗਰ ਬੱਸਾ ਗਈ।
ਮਗਰ ਬੱਸਾ ਜੀ। ਠੀਕ ਆ। ਇੱਧਰ ਤੋਰ ਦੋ ਲੰਮੀ, ਇੱਧਰ ਤੋਰ ਦੋ। ਠੀਕ ਆ, ਤੋਰ ਦੋ ਭਰਾ। ਲਓ ਜੀ, ਰੇਟ ਬਾਈ ਨੇ ਬਿਲਕੁਲ ਜਾਇਜ਼ ਦੱਸਿਆ। ਲਓ ਜੀ, ਲੇਵਲ ਲੂਵਲ ਦਾ ਅੰਦਾਜ਼ਾ ਤੁਸੀਂ ਦੱਸ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਦਾ। ਲਓ ਜੀ, ਮੋਟਾ ਮੋਟਾ ਥਣ। ਲਿਆ ਭਰਾ ਮੋੜ ਲਿਆ, ਪੂਰੀ ਠੰਡੀ ਸੀਲ ਆ। ਲਓ ਜੀ,
ਨਾ ਪੁੱਤ,
ਬੱਚੇ ਦਾ ਕਰ ਦੇਣਾ ਥੋੜਾ ਜਾਨਵਰ ਰੱਖਣੀ। ਲਓ ਜੀ,
ਆ ਜਾ ਪੁੱਤ, ਆ ਜਾ।
ਬੰਦ ਭਰਾ, ਬੰਦ ਬੰਦ। ਲਓ ਜੀ, ਫਿਰ ਤੁਹਾਨੂੰ ਦਿਖਾਣੇ ਥਣ ਆਪਾਂ। ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ, ਨੇੜੇ ਕੈਮਰਾ ਕਰਤਾ ਆਪਾਂ। ਮਾਰ ਕੇ ਦਿਖਾ ਦੇ ਬਹਿ ਥੱਲੇ। ਧਾਰਾਂ ਮਾਰੀ ਦਿਓ, ਕੋਈ ਗੱਲ ਨਹੀਂ, ਮਾਰ ਲਓ।
ਧਾਰਾਂ ਮਾਰ ਦੀ।
ਬੱਚਾ ਛੱਡ ਦੇ ਮਾੜਾ ਕੋਈ ਨਾ। ਲਓ ਜੀ, ਚੈੱਕ ਕਰਵਾਨੇ ਆਪਾਂ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਲਓ ਜੀ, ਬੋਲਾ। ਲਓ ਭਰਾ, ਲਓ ਮਾਰ ਦੋ। ਬਸ ਬਾਈ ਬਸ, ਮਾਰ ਦੋ ਸਾਰਾ, ਮਾਰ ਦੋ, ਮਾਰ ਦੋ, ਖਾਲੀ ਮਾਰ ਦੋ। ਲਓ ਜੀ, ਦੋ ਮੂਹਰਲੇ ਖੜੇ। ਠੀਕ ਹੈ ਵੀਰੇ, ਓਕੇ ਓਕੇ। ਲਓ ਜੀ, ਬਹੁਤ ਸੋਹਣੀ ਗੰਨੇ ਵਰਗੀ ਧਾਰ ਆ, ਦੇਖੋ ਬਹੁਤ ਘੈਂਟ ਧਾਰ ਆ। ਠੀਕ ਹੈ ਵੀਰੇ, ਮਾਣ ਤਾਣ ਹੋਰ ਵੱਧ ਹੋ ਜੂ ਮਾੜਾ ਮੋਟਾ?
ਕਰ ਦਾਂਗੇ ਜੀ, ਵਿੱਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.